ਤਸਵੀਰਾਂ ਹਨ ਸ਼੍ਰੀ ਅਨੰਦਪੁਰ ਸਾਹਿਬ ਨੂਰਪੁਰ ਮਾਰਗ ਬਾਇਆ ਬੁਰਜ ਦੀਆਂ, ਜਿੱਥੇ ਜਿਹੜਾ ਹੈ ਦੇਖ ਸਕਦੇ ਹੋ ਸੜਕ ਦੇ ਉੱਤੋਂ ਭਾਰੀ ਮਾਤਰਾ ਦੇ ਵਿੱਚ ਪਾਣੀ ਚੱਲ ਰਿਹਾ ਹੈ ਤੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਕੋਈ ਇੱਥੇ ਖੱਡ ਵਗਦੀ ਹੋਵੇ, ਕਿਉਂਕਿ ਭਾਰੀ ਮਾਤਰਾ ਦੇ ਵਿੱਚ ਸਤਲੁਜ ਦਰਿਆ ਦੇ ਵਿੱਚੋਂ ਪਾਣੀ ਅਮਰਪੁਰ ਬੇਲੇ ਵਾਲੇ ਪਾਸੇ ਤੋਂ ਬਿਲਕੁਲ ਲੋਧੀਪੁਰ ਦੇ ਸਾਹਮਣੇ ਤੋਂ ਜਿਹੜਾ ਹੈ ਪਾਣੀ ਇਸ ਪਾਸੇ ਨੂੰ ਆ ਰਿਹਾ ਹੈ, ਕਿਉਂਕਿ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਇਸ ਪਾਸੇ ਹੀ ਇਹ ਸਤਲੁਜ ਦਰਿਆ ਵਗਦਾ ਸੀ ਅਤੇ ਬਾਅਦ ਵਿੱਚ ਜਿਹੜਾ ਹੈ ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਿਹੜਾ ਹੈ ਖੇਤਾਂ ਦੇ ਵਿੱਚ ਜਿਹੜਾ ਭਾਰੀ ਮਾਤਰਾ ਦੇ ਵਿੱਚ ਪਾਣੀ ਦਰਿਆ ਅਤੇ ਖੱਡ ਦੇ ਰੂਪ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਲਗਾਤਾਰ ਹੀ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਜੋ ਸਤਲੁਜ ਦਰਿਆ ਦਾ ਹੈ ਇਸ ਪਾਸੇ ਨੂੰ ਆ ਰਿਹਾ ਹੈ, ਅਮਰਪੁਰ ਬੇਲੇ ਵਾਲੇ ਪਾਸੇ ਨੂੰ। ਦੇਖ ਸਕਦੇ ਹੋ ਕਿ ਇਹ ਮਾਰਗ ਪਿਛਲੇ ਕੱਲ੍ਹ ਤੋਂ ਹੀ ਜਿਹੜਾ ਹੈ ਆਵਾਜਾਈ ਲਈ ਬੰਦ ਹੈ।